ਬੰਪਰ ਤੇ ਡੋਰੀਆਂ ਟੰਗਾ ਮੈਂ, ਫਿਰ ਹੌਰਨ ਮਾਰ ਕੇ ਲੰਘਾਂ ਮੈਂ। ਬੰਪਰ ਤੇ ਡੋਰੀਆਂ ਫਿਰ ਹੌਰਨ ਮਾਰ ਕੇ ਫਿਰ ਹੌਰਨ ਮਾਰ ਕੇ ਲੰਘਾਂ ਮੈਂ।
ਟੰਗਾ ਮੈਂ, ਲੰਘਾਂ ਮੈਂ,
ਨੀ ਪੂਰੇ ਟੋਰਾਂਟੋ ਚ ਖੌਰੂ ਪਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ। ਬਿੱਲੋ ਜੱਟ ਨੇ ਟਰਾਲਾ
ਪਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ।
ਬਿੱਲੋ ਜੱਟ ਨੇ
ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ।
ਮੋਢੇ ਪੱਲੀ ਹੱਥ ਦਾਤੀ, ਐਵੇਂ ਜਾਣੀ ਨਾ ਦੇਹਾਤੀ।
ਜਾਣੀ ਨਾ ਦੇਹਾਤੀ,
ਚੱਲ ਸਿਨਮੇ ਚ ਦੇਖ ਖੁੱਤੀ ਹਸ਼ਰ ਨੇ ਪਾਤੀ। ਮੋਢੇ ਪੱਲੀ ਹੱਥ ਦਾਤੀ, ਐਵੇਂ ਚੱਲ ਸਿਨਮੇ ਚ ਦੇਖ ਖੁੱਤੀ ਹਸ਼ਰ
ਜਾਣੀ ਨਾ ਦੇਹਾਤੀ, ਨੇ ਪਾਤੀ।
ਜਾ ਕੇ ਕਰਨੈਟ ਚੱਕ ਲਾ ਤੇ ਮਿੱਤਰਾਂ ਨੇ ਜੱਕ ਮੇਲਾਂ ਉੱਡੀਆਂ ਕਬੂਤਰੀ ਦੇ ਵਾਂਗ ਜਾਂਦੀਆਂ
ਉੱਚੀਆਂ। ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਵੇਖ, ਜਦੋਂ ਆਉਂਦਾ ਏ ਭੁਚਾਲ ਤੇ ਜਾਂਦੀਆਂ।
ਤੈਨੂੰ ਕੀ ਦੱਸਾਂ ਤੈਥੋਂ ਕੀ ਲਕੋ, ਤੈਨੂੰ ਕੀ ਦੱਸਾਂ ਤੈਥੋਂ ਕੀ ਲਕੋ, ਫਰੀਦ ਦੀਆਂ ਕਾਫੀਆਂ ਦੇ ਨਾਲ ਮੈਨੂੰ ਮੋਹ। ਕਬੀਰ ਦੀ ਬੇਬਾਕੀ ਤੇ ਵਾਰਸ ਦੀ ਹੀਰ, ਟਿਕੀ ਰਾਤ ਵਿੱਚ ਜਾਂਦੀ ਸੀਨਾ ਯਾਰੋ ਚੀਰ। ਅਖਬਾਰਾਂ ਦੀਆਂ ਚੀਕਾਂ ਤੇ ਮਾਂਟੋ ਦੇ ਫਸਾਨੇ, ਵਕਤ ਦੀ ਹਿੱਕ ਉੱਤੇ ਖਿੱਚ ਗਏ ਲਕੀਰ। ਸਾਹਿਰ ਦੇ ਸ਼ੇਰਾਂ ਦੀ ਜਵਾਨੀ ਫਿਰੇ ਝੂਲਦੀ, ਅੰਮ੍ਰਿਤਾ ਪ੍ਰੀਤਮ ਇਸ਼ਕ ਸ਼ਰੇਆਮ ਕਬੂਲ ਦੀ। ਇਸਮਤ ਚੁਗਤਾਈ ਲਿਖ ਗਿਆ ਲਿਹਾਫ, ਇਸਮਤ ਚੁਗਤਾਈ ਲਿਖ ਗਈ ਲਿਹਾਫ, ਗਾਰਗੀ ਦੀ ਸੋਚ ਨੂੰ ਕਿੱਥੇ ਨੱਥ ਪਾਓਗੇ? ਲਾਇਬ੍ਰੇਰੀਆਂ 'ਚ ਪਿਆ ਨਿਰਾ ਹੀ ਬਰੂਦ, ਇਸ ਬਰੂਦ ਨੂੰ ਕਿੱਥੇ ਸੁੱਟ ਆਓਗੇ? ਮਾਨ ਗੀਤ ਛੱਡ ਦੂ ਲੋਕੋ ਹਥਿਆਰਾਂ ਵਾਲੇ, ਮਾਨ ਗੀਤ ਛੱਡ ਦੂ ਲੋਕੋ ਹਥਿਆਰਾਂ ਵਾਲੇ, ਇਹਨਾਂ ਕਿਤਾਬਾਂ ਨੂੰ ਕਿੱਥੇ ਅੱਗ ਲਾਓਗੇ? ਇਹਨਾਂ ਕਿਤਾਬਾਂ ਨੂੰ ਕਿੱਥੇ ਅੱਗ ਲਾਓਗੇ? ਇੱਕ ਅਖਬਾਰ, ਵੈਸੇ ਗੁੱਸਾ ਨਾ ਕਰਿਓ, ਅਖਬਾਰਾਂ ਵਾਲੇ ਬੈਠੇ ਆ, ਤੁਹਾਡੇ ਨਾਲ ਸ਼ਿਕਵਾ ਨਹੀਂ। ਇੱਕ ਪੰਜਾਬ 'ਚ ਅਖਬਾਰ ਛਪਦਾ ਹੈ। ਪਿਛਲੇ ਦੋ ਸਾਲ ਮੈਂ ਤੁਹਾਨੂੰ ਕਹਿ ਕੇ ਗਿਆ ਸੀ ਮੈਂ ਵਿਵਾਦ ਤੋਂ ਪਿੱਛੇ ਰਹੂੰਗਾ, ਦੋ ਸਾਲ ਤੋਂ ਤਵਾ ਲਾਉਣ ਤੋਂ ਹਟਦਾ ਨਹੀਂ। ਪੰਜਾਬੀਅਤ ਦਾ ਪਾਠ ਪੜ੍ਹਾਉਂਦਾ ਸਾਨੂੰ ਸਾਰਿਆਂ ਨੂੰ, ਆਪਣਾ ਨਾਂ ਅੰਗਰੇਜ਼ੀ 'ਚ ਹੈ। ਸੋ ਇਸ ਕਰਕੇ ਮੈਂ ਦੋ ਲਾਈਨਾਂ ਉਹਦੇ ਲਈ ਕਹਿਣਾ।
ਇੱਕ ਅਖਬਾਰ ਤਵਾ ਹਟਦਾ ਨੀ ਲਾਉਣ ਤੋਂ, ਫੇਰ ਕਿਹੜੇ ਰੋਕ ਲੂ ਨੀ ਜੱਟ ਨੂੰ ਮਰਜ਼ੀ ਦਾ ਗਾਉਣ ਤੋਂ। ਨਾ ਕੋਈ ਸੂਫੀ ਤੇ ਨਾ ਹੀ ਮੈਂ ਸੰਤ, ਨਾ ਕੋਈ ਸੂਫੀ ਤੇ ਨਾ ਮੈਂ ਸੰਤ, ਨਾ ਕੋਈ ਸਾਧ ਤੇ ਨਾ ਮੈਂ ਮਹੰਤ, ਨਾ ਕੋਈ ਸਾਧ ਤੇ ਨਾ ਮੈਂ ਮਹੰਤ। ਵਿਗੜਿਆ ਜੱਟ ਬਿੱਲੋ ਪਿੰਡ ਮੇਰਾ ਖੰਟੇ ਓਏ, ਪਿੰਡ ਮੇਰਾ ਖੰਟ ਸਾ।